ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਮਲੋਟ ਮੇਲੇ 'ਚ ਖੜੇ ਆ ਤੇ ਇੱਥੇ ਨਾ ਤੁਹਾਨੂੰ ਬਾਈ ਹੋਰੀ ਇੱਥੇ ਬੱਕਰੀਆਂ ਲੈ ਕੇ ਆਏ ਆ ਤੇ ਬੱਕਰੀਆਂ ਦਾ ਜਿਹੜਾ ਬਾਈ ਹੋਰਾਂ ਕੋਲੇ ਫਾਰਮ ਆ ਬਰਬਰੀ ਬੱਕਰੀਆਂ ਦਾ, ਖਾਸ ਕਰਕੇ ਮੈਨੂੰ ਬਹੁਤ ਪਸੰਦ ਆ ਤੇ ਬਹੁਤ ਵੀਰ ਜਿਹੜੇ ਬਰਬਰੀ ਬੱਕਰੀਆਂ ਪਸੰਦ ਕਰਦੇ ਆ। ਬਾਕੀ ਬਾਈ ਹੋਰਾਂ ਤੋਂ ਵੀ ਜਾਣਕਾਰੀ ਲਵਾਂਗੇ ਇਹਦੇ ਬਾਰੇ। ਤੇ ਆਹ ਵੇਖ ਸਕਦੇ ਆ ਤੁਸੀਂ, ਪਹਿਲਾਂ ਮੈਂ ਵਿਖਾਵਾਂ ਕੈਮਰਾ ਮਾਰ ਕੇ ਵੀ ਕੀ ਇਹਦੇ 'ਚ ਆਪਾਂ ਨੂੰ ਫਾਇਦਾ, ਵੀ ਇਹਦੇ ਰੱਖਣ ਨਾਲ ਆਪਾਂ ਨੂੰ ਕੀ ਸਿਸਟਮ ਆ। ਤੇ ਬੀਟਲ ਵੀ ਆ। ਤੇ ਆ ਇੱਧਰ ਬਾਈ ਹੋਰੀ ਬੈਠੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਪਿੰਡ ਦੱਸੋ ਕਿਹੜਾ ਜੀ?
ਮੇਰਾ ਨਾਮ ਬਈ ਮਹਿਕ ਆ, ਪਿੰਡ ਕਰਾਈ ਵਾਲਾ ਸਾਡਾ।
ਪਿੰਡ ਕਰਾਈ ਵਾਲਾ।
ਹਾਂਜੀ ਬਾਈ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਹੋ ਬੱਕਰੀਆਂ ਦਾ ਇਹ ਰੱਖੀਆਂ ਇਹ?
ਆਪਾਂ ਨੂੰ ਹੋ ਗਏ ਬਈ ਤਿੰਨ ਚਾਰ ਸਾਲ।
ਅੱਛਾ, ਇਹ ਬਰਬਰੀ ਹੈ ਕਿ ਬੀਟਲ ਵੀ ਆ?
ਹਾਂਜੀ। ਨਾ ਨਾ, ਬਰਬਰੀ ਦਾ ਕੰਮ ਆ ਬਈ ਆਪਾਂ।
ਅੱਛਾ, ਬਰਬਰੀ ਬੱਕਰੀਆਂ ਕਿਵੇਂ ਆ, ਤੁਹਾਨੂੰ ਕਿਵੇਂ ਦੀ ਬੱਕਰੀ ਕਿਵੇਂ ਹੁੰਦੀ ਹੈ ਇਹਦੇ ਬਾਰੇ ਜੇ ਕਿਸਾਨ ਵੀ ਕਰਨਾ ਚਾਹੁੰਦੇ?
ਇਹ ਵਧੀਆ ਬਰੀਡ ਆ ਬਈ, ਬਾਕੀ ਆਪਾਂ ਘਰੇ ਵੀ ਰੱਖ ਸਕਦੇ ਸ਼ੌਂਕ ਨੂੰ, ਠੀਕ ਹੈ।
ਅੱਛਾ ਅੱਛਾ
ਬਾਕੀ ਬੱਚੇ ਬੁੱਚਿਆਂ ਦੀ ਕੁਆਲਿਟੀ ਚੰਗੀ ਆਉਂਦੀ ਹੈ ਬਈ ਇਹਨਾਂ ਦੀ ਬਰਬਰੀ ਦੀ। ਹਾਂਜੀ, ਬਾਕੀ ਖਰਚਾ ਘੱਟ ਹੈ ਇਹਨਾਂ ਦਾ ਬੀਟਲ ਨਾਲੋਂ।
ਵੀ ਇਹ ਹਾਂ, ਖਰਚਾ ਘੱਟ ਆ। ਹਾਂ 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 ਤੇ ਵੀ ਆਪਾਂ ਕਹਿੰਦੇ ਵੀ ਜੇ ਆਪਾਂ ਆਮ ਜੇ ਕਿਸਾਨ ਵੀ ਰੱਖਣਾ ਚਾਹੁੰਦੇ ਆ ਵੀ ਉਹਦੇ ਵਾਸਤੇ ਇਹ ਰੱਖ ਸਕਦੇ ਬਰਬਰੀ?
ਹਾਂਜੀ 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 ਰੱਖ ਸਕਦੇ, ਜਿਵੇਂ ਕਿਸੇ ਨੇ ਰੱਖਣੀ ਹੈ ਇੱਕ ਅੱਧੀ ਘਰੇ ਸ਼ੌਂਕ ਨੂੰ ਰੱਖਣੀ ਆ ਤੇ ਵਧੀਆ ਸਾਧਨ ਆ ਬਈ, ਆਮਦਨ ਦਾ ਵੀ ਵਧੀਆ ਸਾਧਨ ਆ।
ਠੀਕ ਆ ਠੀਕ ਆ।
ਹਾਂਜੀ
ਤੇ ਬੀਟਲ ਨਾਲ ਵਧੀਆ ਕੰਮ।
ਹਾਂ, ਬੀਟਲ ਨਾਲੋਂ ਵਧੀਆ, ਖਰਚਾ ਘੱਟ ਆ ਬਈ ਇਹਨਾਂ ਦਾ।
ਤੇ ਇਹ ਆਪਣਾ ਦੂਜੀ ਜੀ ਬਰੀਡਿੰਗ ਆ ਵੀ ਇਹਦੇ 'ਚ ਕੀ ਕੀ ਹੁੰਦਾ ਬਰੀਡਿੰਗ ਦੇ ਵਿੱਚ? ਬਰੀਡਿੰਗ ਬਾਰੇ ਸਾਨੂੰ ਜ਼ਰੂਰ ਦੱਸਿਓ ਵੀ ਕਿਵੇਂ ਪਤਾ ਲੱਗਦਾ ਸਹੀ ਬਰੀਡਿੰਗ ਦਾ ਪਤਾ ਕਿਵੇਂ ਲੱਗ ਜਾਂਦਾ?
ਸਹੀ ਬਈ, ਇਹਦਾ ਮੰਨ ਕੇ ਚਲੋ ਵੀ ਪਤਾ ਲੱਗ ਹੀ ਜਾਂਦਾ। ਜੇ ਆਪਾਂ ਬਰਬਰੀ ਘਰੇ ਰੱਖਣੀ ਆ ਵੀ ਮੰਨ ਕੇ ਚਲੋ ਕੰਮ ਕਰਨਾ ਬਈ, ਤੇ ਵਿੱਚ ਬਰੀਡਰ ਜ਼ਰੂਰੀ ਆ ਬਈ ਇਹਦੇ।
ਹਾਂ ਹਾਂ ਹਾਂ, ਬਰੀਡਰ ਜ਼ਰੂਰੀ ਹੈ।
ਹਾਂ, ਮੰਨ ਕੇ ਚਲੋ ਵੀ ਕਈ ਜਿਹੜੀਆਂ ਵੱਡੇ ਫਰੇਮ ਦੀਆਂ ਬੱਕਰੀਆਂ ਹੁੰਦੀਆਂ, ਜਿਵੇਂ ਉਹ ਬੈਠੀ ਆ, ਉਹ ਤਿੰਨ ਬੱਚੇ ਬਈ ਦੇਊਗੀ ਘੱਟੋ ਘੱਟ।
ਹਾਂ, ਇਹ ਮੈਂ ਸੁਣਿਆ ਕਿ ਯਾਰ ਕਹਿੰਦੇ ਵੀ ਵਾਧਾ ਬਹੁਤ ਹੁੰਦਾ ਹੈ।
ਹਾਂ, ਵਾਧਾ ਬਹੁਤ ਹੁੰਦਾ ਬਈ।
ਚਲੋ ਠੀਕ ਹੈ ਬਈ।
ਹਾਂਜੀ,
ਇਹਦੀ ਬਾਈ ਹੋਰੀ ਮੈਂ ਤੁਹਾਨੂੰ ਮਿਲਾਇਆ, ਕਰਾਈ ਵਾਲਾ ਪਿੰਡ ਆ। ਤੇ ਬਾਈ ਫੋਨ ਨੰਬਰ ਆਦਾ ਜ਼ਰੂਰ ਦੱਸ ਦਿਓ ਜੇ ਕਿ ਬੱਕਰੀਆਂ ਖਰੀਦਣੀਆਂ ਹੋਣ ਉਹ।
ਤਿਰਾਸੀ ਛੇ ਸੌ ਦੋ ਸਤੱਤਰ ਤਿੰਨ ਸੌ ਸਤਾਨਵੇਂ ਬਈ ਆਪਣਾ ਫੋਨ ਨੰਬਰ, ਤਿਰਾਸੀ ਛੇ ਸੌ ਦੋ ਸਤੱਤਰ ਤਿੰਨ ਸਤਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਜੀ। ਤੇ ਬਾਈ ਹੋਰਾਂ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਖਰੀਦਣੀਆਂ ਹੋਣ। ਤੇ ਬਾਕੀ ਮੈਂ ਸਕਰੀਨ ਤੇ ਨੰਬਰ ਚਲਾ ਦੂੰਗਾ। ਤੇ ਸਤਿ ਸ਼੍ਰੀ ਅਕਾਲ ਜੀ।